ਆਮ ਜਿਹੜੀ ਅਪਰੂਵਲ ਹੈਗੀ ਆ, ਉਹ 10 ਟਨ ਦੀ ਹੁੰਦੀ ਆ। ਸੋ ਮੈਕਸਿਮਮ ਵਿਦ ਟਿੱਪਰ the weight ਦੇ ਟੋਟਲ 18 ਟਨ ਹੀ ਹੁੰਦਾ ਜਿਹੜਾ ਸੜਕ ਤੇ ਚੱਲ ਸਕਦਾ ਆ, ਪਰ ਇਹ 50-50 ਟਨ ਲੈ ਕੇ ਜਾਂਦੇ ਨੇ, ਇਸ ਕਰਕੇ ਪਿੰਡਾਂ ਵਿੱਚੋਂ ਲੰਘਦੇ ਨੇ। ਰਿਟ ਦਾਇਰ ਕੀਤੀ ਗਈ, ਹਾਈ ਕੋਰਟ ਤੋਂ ਸਟੇ ਹੋਇਆ ਕਿ ਪਿੰਡਾਂ ਦੇ ਵਿੱਚੋਂ ਟਿੱਪਰ ਨਹੀਂ ਲੰਘਣਗੇ, ਪਰ ਟਿੱਪਰ ਅੱਜ ਵੀ ਲੰਘ ਰਹੇ ਨੇ, ਕਿਉਂਕਿ ਇਹਨਾਂ ਦੇ ਉੱਤੇ ਕਾਨੂੰਨ ਦਾ ਕੋਈ ਅਸਰ ਨਹੀਂ ਹੁੰਦਾ, ਕੋਈ ਲਾਗੂ ਨਹੀਂ ਕਰਾਉਂਦਾ। ਇਸ ਚੀਜ਼ ਲਈ ਇਹੋ ਜਿਹੀਆਂ ਮੁਹਿੰਮਾਂ ਸਾਨੂੰ ਵਿੱਢਣੀਆਂ ਪੈਂਦੀਆਂ ਨੇ।
ਸਕੂਲ ਦੇ ਬੱਚਿਆਂ ਦਾ ਬਹੁਤ ਬੁਰਾ ਹਾਲ ਸੀ, ਲੰਘਣਾ ਬਹੁਤ ਮੁਸ਼ਕਲ ਸੀ, ਪਰ ਹੁਣ ਵੀ ਟਰਾਲੀਆਂ ਟਿੱਪਰ ਨਿਕਲ ਰਹੇ ਜੀ। ਪਿੰਡ ਵਾਲਿਆਂ ਨੂੰ ਧਮਕੀਆਂ ਦੇ ਰਹੇ ਆ ਜੀ ਠੇਕੇਦਾਰ। ਜੇ ਅਸੀਂ ਰੋਕਦੇ ਹਾਂ, ਸਾਨੂੰ ਧਮਕੀਆਂ ਦਿੰਦਾ, ਜੇ ਰੋਕੋਗੇ ਅਸੀਂ ਉੱਤੇ ਚੜਾ ਦਿਆਂਗੇ ਟਿੱਪਰ।
ਅੱਜ ਇੱਕ ਭੈਣ ਨਾਲ ਸਾਡੀ ਨਾਲ ਧੱਕਾ ਹੋਇਆ, ਦੇਖੋ ਆ ਕੇ ਕੋਈ ਗੁੰਡੇ ਆ ਕੇ ਇੱਥੇ ਸਿੱਧਾ ਆ ਕੇ ਗਲ ਪੈ ਰਹੇ ਨੇ ਵੀ ਉਹਨਾਂ 'ਚ ਕਿੰਨੀ ਹਿੰਮਤ ਹੈ, ਇਹਦਾ ਮਤਲਬ ਉਹਨਾਂ ਸਰਕਾਰ ਦੀ ਸ਼ਹਿ ਹੈ।
ਜਿਹੜੇ ਮੁਜਰਮ ਉਹਨਾਂ ਨੂੰ ਅਰੈਸਟ ਕਰਨ ਦੀ ਮੰਗ ਆ, ਤੇ ਨਾਲ ਹੀ ਅਸੀਂ ਇਹ ਆ ਕਿ ਦਰਿਆ ਸਾਡਾ ਜਿਹੜਾ ਹੈ, ਇਹਨਾਂ ਨੇ ਸਾਡਾ ਬੰਨ ਨੀਵਾਂ ਕਰਤਾ, ਸਾਡੇ ਬੰਨ ਨੂੰ ਮਜ਼ਬੂਤ ਕੀਤਾ ਜਾਵੇ, ਸਾਡੀਆਂ ਲਿੰਕ ਰੋਡ ਬਣਾਈਆਂ ਜਾਣ।
ਉਹ ਕਹਿੰਦੇ ਸੀਗੇ ਵੀ ਜਿਹੜੀ ਐਡਵੋਕੇਟ ਮੈਡਮ ਹੈਗੇ ਆ, ਉਹ ਬਲੈਕਮੇਲ ਦੇ ਚੱਕਰ ਦੇ ਵਿੱਚ ਪੈਸੇ ਇਕੱਠਾ ਕਰਨਾ ਚਾਹੁੰਦੇ ਆ। ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਪਿਛਲੇ 2 ਮਹੀਨਿਆਂ ਤੋਂ ਗੌਂਸਗੜ੍ਹ ਦੇ ਨਾਲ ਲੱਗਦੇ ਹੋਰ ਕਈ ਪਿੰਡਾਂ ਦੇ ਵਸਨੀਕਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੇ ਰੇਤ ਦੇ ਭਰੇ ਹੋਏ ਟਿੱਪਰ ਇਹਨਾਂ ਦੇ ਪਿੰਡਾਂ ਵਿੱਚੋਂ ਲੰਘਦੇ ਸੀਗੇ, ਰੋਜ਼ ਐਕਸੀਡੈਂਟ ਹੁੰਦੇ ਆ ਤੇ ਰੋਜ਼ ਹੀ ਸੜਕਾਂ ਜਿਹੜੀਆਂ ਟੁੱਟਦੀਆਂ ਰਹਿੰਦੀਆਂ ਨੇ। ਤੇ ਅੱਜ ਫਿਰ ਪਿੰਡ ਗੌਂਸਗੜ੍ਹ ਦੇ ਵਿੱਚ ਸਰਬ ਸਾਂਝੀ ਇਕੱਤਰਤਾ ਕੀਤੀ ਗਈ ਹੈ। ਇੱਥੇ ਵੱਖ-ਵੱਖ ਜਥੇਬੰਦੀਆਂ ਤੋਂ ਵੀ ਲੋਕ ਇਕੱਠੇ ਹੋਏ ਨੇ, ਗੱਲਬਾਤ ਕਰ ਲੈਂਦੇ ਆ। ਐਡਵੋਕੇਟ ਸਿਮਰਨ ਕੌਰ ਗਿੱਲ ਜੀ ਸਾਡੇ ਨਾਲ ਮੌਜੂਦ ਨੇ। ਮੈਡਮ, ਅੱਜ ਫਿਰ ਇਕੱਤਰ ਹੋਏ ਆ ਸਾਰੇ ਤੇ ਬਾਕੀ ਹੋਰ ਜਥੇਬੰਦੀਆਂ ਵੀ ਤੁਹਾਡੇ ਨਾਲ ਆਈਆਂ ਨੇ ਇੱਥੇ, ਅੱਜ ਦਾ ਕੀ ਮੋਟਿਵ ਹੈ?
ਅੱਜ ਦਾ ਮੋਟਿਵ, ਅਸੀਂ 10 ਮੰਗ ਪੱਤਰ ਰੱਖੇ ਨੇ, ਮੰਗ ਰੱਖੀਆਂ ਨੇ, ਜਿਨ੍ਹਾਂ ਦੇ ਵਿੱਚ ਮਾਈਨਿੰਗ ਨੂੰ ਕਾਨੂੰਨੀ ਤਰੀਕੇ ਨਾਲ ਚਲਾਉਣ ਦੀ ਪਹਿਲੀ ਮੰਗ ਆ, ਅਧਿਕਾਰੀਆਂ ਤੇ ਵਾਚ ਰੱਖਣ ਲਈ ਮੈਜਿਸਟ੍ਰੇਟ ਸਾਹਿਬ ਦੇ ਅੰਡਰ ਕਮੇਟੀ ਦੇ ਗਠਨ ਦੀ ਮੰਗ ਆ, ਪੋਕਲੈਨ ਮਸ਼ੀਨਾਂ ਨੂੰ ਜ਼ਬਤ ਕਰਨ ਦੀ ਮੰਗ ਆ, ਸਾਡੇ ਤੇ ਹੋਏ ਝੂਠੇ ਪਰਚਿਆਂ ਨੂੰ ਰੱਦ ਕਰਾਉਣ ਤੇ ਜੋ ਸਾਡੇ ਤੇ ਹੋਏ ਹਮਲੇ ਆ ਉਹਤੇ ਬਣਦੀ ਜੋ ਵਾਧਾ ਜੁਰਮ ਕਰਨਾ ਬਣਦਾ ਹੈ ਉਸ ਚੀਜ਼ ਦੀ ਮੰਗ ਆ, ਜਿਹੜੇ ਮੁਜਰਮ ਉਹਨਾਂ ਨੂੰ ਅਰੈਸਟ ਕਰਨ ਦੀ ਮੰਗ ਆ, ਤੇ ਨਾਲ ਹੀ ਅਸੀਂ ਇਹ ਆ ਕਿ ਦਰਿਆ ਸਾਡਾ ਜਿਹੜਾ ਹੈ, ਇਹਨਾਂ ਨੇ ਸਾਡਾ ਬੰਨ ਨੀਵਾਂ ਕਰਤਾ, ਸਾਡੇ ਬੰਨ ਨੂੰ ਮਜ਼ਬੂਤ ਕੀਤਾ ਜਾਵੇ, ਸਾਡੀਆਂ ਲਿੰਕ ਰੋਡ ਬਣਾਈਆਂ ਜਾਣ, ਰਾਹੋਂ ਰੋਡ ਨੂੰ ਜਿਹੜਾ ਆ ਪ੍ਰੋਪਰ ਤਰੀਕੇ ਨਾਲ ਬਣਾਇਆ ਜਾਵੇ, ਸੜਕ ਸੁਰੱਖਿਆ ਫੋਰਸ ਜਿਹੜੀ ਆ ਰਾਹੋਂ ਰੋਡ ਤੇ ਲਗਾਈ ਜਾਵੇ। ਇਹ ਸਾਡੀਆਂ ਮੰਗਾਂ ਨੇ।
ਮੈਡਮ, ਰੋਡ ਮੈਪ ਵੀ ਤਿਆਰ ਕੀਤਾ ਗਿਆ ਵੱਡੀਆਂ ਗੱਡੀਆਂ ਵਾਸਤੇ, ਟਿੱਪਰਾਂ ਵਾਸਤੇ, ਤੇ ਉਹ ਰੋਡ ਮੈਪ ਕੀ ਹੈਗਾ ਤੇ ਪਿੰਡਾਂ ਦੇ ਵਿੱਚ ਦੀ ਕਿਉਂ ਲੰਘਦੇ ਆ?
ਪਿੰਡਾਂ ਵਿੱਚ ਦੀ ਇਸ ਲਈ ਲੰਘਦੇ ਆ ਕਿਉਂਕਿ ਇਹ ਜੀ 50-50 ਟਨ ਭਰੇ ਹੁੰਦੇ ਨੇ। ਆਮ ਜਿਹੜੀ ਅਪਰੂਵਲ ਹੈਗੀ ਆ, ਉਹ 10 ਟਨ ਦੀ ਹੁੰਦੀ ਆ। ਸੋ ਮੈਕਸਿਮਮ ਵਿਦ ਟਿੱਪਰ the weight ਦੇ ਟੋਟਲ 18 ਟਨ ਹੀ ਹੁੰਦਾ ਜਿਹੜਾ ਸੜਕ ਤੇ ਚੱਲ ਸਕਦਾ ਆ, ਪਰ ਇਹ 50-50 ਟਨ ਲੈ ਕੇ ਜਾਂਦੇ ਨੇ, ਇਸ ਕਰਕੇ ਪਿੰਡਾਂ ਵਿੱਚੋਂ ਲੰਘਦੇ ਨੇ ਤਾਂ ਕਿ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਹੋਵੇ ਜਾਂ ਟੋਲ ਤੋਂ ਬਚਣ ਲਈ ਤੇ ਇਹਨਾਂ ਚੀਜ਼ਾਂ ਕਰਕੇ।
ਪਿਛਲੇ ਦਿਨੀ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਟਿੱਪਰ ਵਾਲਿਆਂ ਵੱਲੋਂ। ਉਹ ਕਹਿੰਦੇ ਸੀਗੇ ਵੀ ਜਿਹੜੀ ਐਡਵੋਕੇਟ ਮੈਡਮ ਹੈਗੇ ਆ, ਉਹ ਬਲੈਕਮੇਲ ਦੇ ਚੱਕਰ ਦੇ ਵਿੱਚ ਪੈਸੇ ਇਕੱਠਾ ਕਰਨਾ ਚਾਹੁੰਦੇ ਆ ਤੇ ਉਹਨਾਂ ਦੇ ਨਾਲ ਕੋਈ ਹੋਰ ਬੰਦਾ ਨਹੀਂਗਾ। ਪਰ ਅੱਜ ਪਤਾ ਲੱਗ ਗਿਆ ਵੀ ਅੱਜ ਕਿੰਨੇ ਕੁ ਬੰਦੇ ਆ।
ਅਸਲ ਦੇ ਵਿੱਚ ਇਹ ਲੜਾਈ ਮੇਰੀ ਨਹੀਂ ਗੀ, ਮੈਂ ਆਪਣੇ ਪਿੰਡ ਵਾਲਿਆਂ ਦੇ ਨਾਲ ਖੜੀ ਆ। ਮੈਂ ਲੋਕਾਂ ਨੂੰ ਜਾਗਰੂਕ ਕਰ ਰਹੀ ਸੀਗੀ, ਇਸ ਕਰਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਲੋਕਾਂ ਨੇ ਲੜਾਈਆਂ ਪਹਿਲਾਂ ਵੀ ਲੜੀਆਂ। ਆਪ ਅਕੂਵਾਲ ਤੋਂ ਖੜੇ ਨੇ, ਇਹਨਾਂ ਨੇ ਇੱਧਰ ਦੇਖੋ ਤੁਸੀਂ, ਇੱਧਰ ਨਜ਼ਰ ਮਾਰੋ, ਇਹਨਾਂ ਵੱਲੋਂ ਰਿਟ ਦਾਇਰ ਕੀਤੀ ਗਈ, ਹਾਈ ਕੋਰਟ ਤੋਂ ਸਟੇ ਹੋਇਆ ਕਿ ਪਿੰਡਾਂ ਦੇ ਵਿੱਚੋਂ ਟਿੱਪਰ ਨਹੀਂ ਲੰਘਣਗੇ, ਪਰ ਟਿੱਪਰ ਅੱਜ ਵੀ ਲੰਘ ਰਹੇ ਨੇ, ਕਿਉਂਕਿ ਇਹਨਾਂ ਦੇ ਉੱਤੇ ਕਾਨੂੰਨ ਦਾ ਕੋਈ ਅਸਰ ਨਹੀਂ ਹੁੰਦਾ, ਕੋਈ ਲਾਗੂ ਨਹੀਂ ਕਰਾਉਂਦਾ। ਇਸ ਚੀਜ਼ ਲਈ ਇਹੋ ਜਿਹੀਆਂ ਮੁਹਿੰਮਾਂ ਸਾਨੂੰ ਵਿੱਢਣੀਆਂ ਪੈਂਦੀਆਂ ਨੇ। ਤੇ ਹੁਣ ਲੋਕ ਜਾਗਰੂਕ ਹੋਣ ਲੱਗ ਗਏ, ਲੋਕ ਸਵਾਲ ਕਰਨ ਲੱਗ ਗਏ, ਲੋਕ ਉਹਨਾਂ ਨੂੰ ਪੁੱਛਣ ਲੱਗ ਗਏ, ਜਾਗਰੂਕ ਹੋ ਗਏ, ਤੇ ਇਸ ਕਰਕੇ ਸਿਮਰਨ ਉਹਨਾਂ ਨੂੰ ਬੁਰੀ ਲੱਗਣ ਲੱਗ ਗਈ, ਕਿਉਂਕਿ ਸਭ ਤੋਂ ਵੱਡੀ ਕਿਸੇ ਵੀ ਚੀਜ਼ ਨੂੰ ਜਦੋਂ ਹਰਾਉਣਾ ਹੁੰਦਾ ਜਾਣਕਾਰੀ ਹੁੰਦੀ ਆ। ਜਦੋਂ ਕਾਨੂੰਨੀ ਜਾਣਕਾਰੀ ਹੋ ਗਈ ਤਾਂ ਮੈਂ ਇਹਨਾਂ ਦੀ ਸਟਰੈਂਥ ਹੋ ਗਈ, ਇਸ ਲਈ ਮੈਨੂੰ ਬਦਨਾਮ ਕੀਤਾ ਗਿਆ।
ਅੱਜ ਸਰਬ ਸਾਂਝੀ ਜਿਹੜੀ ਇਕੱਤਰਤਾ ਕੀਤੀ ਗਈ ਹੈ, ਇਹਦੇ ਵਿੱਚ ਕਿਹੜੇ ਕਿਹੜੇ ਜਥੇਬੰਦੀਆਂ ਨੇ ਤੁਹਾਡਾ ਸਾਥ ਦਿੱਤਾ ਹੈ, ਕਿਹੜੇ ਕਿਹੜੇ ਸਰਪੰਚ ਪੰਚ ਆਏ?
ਦੇਖੋ ਜੀ, ਇਹਦੇ ਵਿੱਚ ਕਾਂਗਰਸ ਪਾਰਟੀ ਦੇ ਬੁਲਾਰੇ ਵੀ ਆਏ ਆ, ਆਮ ਆਦਮੀ ਪਾਰਟੀ ਦੇ ਵੀ ਆਏ ਨੇ, ਤੇ ਇਹਦੇ ਵਿੱਚ ਕਿਸਾਨ ਯੂਨੀਅਨ ਵੀ ਆਈਆਂ ਨੇ, ਤੇ ਸਾਡੇ ਲਗਭਗ 15 ਤੋਂ 20 ਪਿੰਡਾਂ ਦੀਆਂ ਪੰਚਾਇਤਾਂ ਵੀ ਆਈਆਂ ਨੇ। ਪੰਜਾਬ ਯੂਨੀਵਰਸਿਟੀ ਤੋਂ ਸਟੂਡੈਂਟ ਆਰਗੇਨਾਈਜੇਸ਼ਨ ਆਫ ਜਿਹੜੀ ਹੈ ਸਟੂਡੈਂਟ ਆਰਗੇਨਾਈਜੇਸ਼ਨ ਸੋਪੂ ਹੈਗੀ ਆ ਸਾਡੀ, ਉਹਦੇ ਪ੍ਰਧਾਨ ਵੀ ਆਏ ਨੇ। ਸੋ ਦੇਖੋ ਵੀ ਕਿੱਥੋਂ ਸਟੂਡੈਂਟ ਆਰਗੇਨਾਈਜੇਸ਼ਨ ਵੀ ਇਸ ਚੀਜ਼ ਦਾ ਸਾਥ ਦੇ ਰਹੀ ਆ, ਤੇ ਲੜਾਈ ਦੇਖੋ ਵੀ ਕਿੱਡੀ ਵੱਡੀ ਆ ਸਾਡੀ, ਤੇ ਅਸੀਂ ਜਿੱਤਾਂਗੇ ਜ਼ਰੂਰ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰ ਸਿੰਘ ਆ ਜੀ।
ਅੱਛਾ, ਤੁਸੀਂ ਵੀ ਕੋਈ ਰਿਟਾਂ ਦਾਇਰ ਕੀਤੀਆਂ ਹੋਈਆਂ ਟਿੱਪਰ ਮਾਫੀਆ ਦੇ ਖਿਲਾਫ?
ਹਾਂਜੀ ਸਰ, ਹਾਈ ਕੋਰਟ ਰਿਟ ਦਾਇਰ ਕੀਤੀ ਸੀ ਸਰ। ਸਾਡੇ ਸਕੂਲ ਦੇ ਬੱਚਿਆਂ ਦਾ ਬਹੁਤ ਬੁਰਾ ਹਾਲ ਸੀ, ਲੰਘਣਾ ਬਹੁਤ ਮੁਸ਼ਕਲ ਸੀ, ਪਰ ਹੁਣ ਵੀ ਟਰਾਲੀਆਂ ਟਿੱਪਰ ਨਿਕਲ ਰਹੇ ਜੀ। ਪਿੰਡ ਵਾਲਿਆਂ ਨੂੰ ਧਮਕੀਆਂ ਦੇ ਰਹੇ ਆ ਜੀ ਠੇਕੇਦਾਰ। ਜੇ ਅਸੀਂ ਰੋਕਦੇ ਹਾਂ ਸਾਨੂੰ ਧਮਕੀਆਂ ਦਿੰਦਾ, ਜੇ ਰੋਕੋਗੇ ਅਸੀਂ ਉੱਤੇ ਚੜ੍ਹਾ ਦਿਆਂਗੇ ਟਿੱਪਰ ਟਰਾਲੀਆਂ। ਹਾਂਜੀ।
ਅੱਛਾ, ਤੇ ਕੀ ਇਹ ਤੁਸੀਂ ਕੋਰਟ ਦੇ ਵਿੱਚ ਰਿਟ ਦਾਇਰ ਕੀਤੀ ਹੈ ਜਾਂ ਕਿੱਥੇ ਕੀਤੀ?
ਕੋਰਟ 'ਚ ਕੀਤੀ ਹੈ ਜੀ। ਹਾਂਜੀ, ਕੋਰਟ 'ਚ ਸਰ, ਸਾਡੇ ਕੋਲ ਆਰਡਰ ਆ ਜੀ, ਕੋਰਟ ਦੇ ਆਰਡਰ ਆ। ਆਹ ਦੇਖੋ ਟਰਾਲੀਆਂ ਪੋਕਲੇਨਾਂ ਦਿਨ ਰਾਤ ਚੱਲ ਰਹੀਆਂ ਨੇ ਜੀ, ਦਿਨ ਰਾਤ ਪੋਕਲੇਨਾਂ ਚੱਲ ਰਹੀਆਂ ਨੇ ਜੀ। ਆਹ ਦੇਖੋ ਜੀ ਕ੍ਰੋਸਿੰਗ।
ਇਹ ਤਾਂ ਉਹਨਾਂ ਨੇ ਸ਼ੋਅ ਕਰਤਾ ਵੀ ਅਸੀਂ ਕਾਨੂੰਨ ਦੇ ਹਿਸਾਬ ਨਾਲ ਹੀ ਚੱਲ ਰਹੇ ਹਾਂ।
ਸਰ, ਕਰਪਟ ਬੰਦਾ ਕੁਛ ਤਾਂ ਕਰੂਗਾ ਜੀ, ਝੂਠਾ ਨਾਮ ਲਊਗਾ ਜੀ।
ਸੋ ਤੁਸੀਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸ਼ਨਪ੍ਰੀਤ ਸਿੰਘ ਜਵੰਦਾ, ਤੇ ਅਸੀਂ ਜਿਵੇਂ ਸਾਡੀ ਵੱਡੀ ਭੈਣ ਮੈਡਮ ਐਡਵੋਕੇਟ ਸਿਮਰਨ, ਇਹ ਵੀ ਸਾਡੀ ਸੋਪੂ ਫੈਮਿਲੀ ਦੇ ਸੀਨੀਅਰ ਪਾਰਟੀ ਲੀਡਰ ਰਹੇ ਨੇ ਉੱਥੇ। ਇਹਨਾਂ ਨੇ ਇਹ ਤਾਂ ਪਹਿਲੀ ਜੰਗ, ਜੋ ਬਾਕੀ ਦੇਖ ਰਹੇ ਨੇ ਤਾਂ ਪਹਿਲੀ ਜੰਗ ਹੈ, ਇਹਨਾਂ ਨੇ ਬਹੁਤ ਜੰਗਾਂ ਲੜ ਲਈਆਂ ਇਦੋਂ ਪਹਿਲਾਂ।
ਪਹਿਲਾਂ ਤਾਂ ਸੋਪੂ ਦਾ ਸਾਨੂੰ ਫੁੱਲ ਫਾਰਮ ਦੱਸ ਦਿਓ ਵੀ ਕੀ ਹੈਗਾ।
Student organisation of Punjab University, ਇਹ ਯੂਨੀਵਰਸਿਟੀ ਦੀ ਲੋਕਲ ਪਾਰਟੀ ਹੈ, ਯੂਨੀਵਰਸਿਟੀ ਦੀ ਆਪਣੀ ਪਾਰਟੀ ਹੈ, ਸਟੂਡੈਂਟ ਦੀ ਬਣਾਈ ਹੋਈ ਪਾਰਟੀ ਹੈ, ਤੇ ਉਹਨੂੰ ਫਿਲਹਾਲ ਮੈਂ ਰਨ ਕਰ ਰਿਹਾ, ਚੰਡੀਗੜ੍ਹ ਸਟੇਟ ਪ੍ਰਧਾਨ ਆ ਮੈਂ। ਹਾਂਜੀ।
ਤੁਸੀਂ ਅੱਜ ਇੱਥੇ ਆਏ ਹੋ, ਸਰਬ ਸਾਂਝੀ ਇਕੱਤਰਤਾ ਇੱਥੇ ਕੀਤੀ ਗਈ ਹੈ, ਤੇ ਕੀ ਮੋਟਿਵ ਕੀ ਹੈ ਤੁਹਾਡਾ ਇੱਥੇ ਆਉਣ ਦਾ?
ਸਾਡਾ ਮੇਨ ਮੋਟਿਵ ਪਤਾ ਕੀ ਹੈ? ਇਹ ਜਿਹੜੀ ਲੜਾਈ ਹੈ ਸਾਡੀ ਸਰਕਾਰਾਂ ਖਿਲਾਫ ਹੈ, ਸਾਡੀ ਵੱਡੀ ਭੈਣ ਹੈ, ਤੇ ਇਹਦੇ ਨਾਲ ਜੋ ਵੀ ਧੱਕਾ ਹੋਇਆ ਸਾਡੀ ਲੜਾਈ ਉਹਦੇ ਖਿਲਾਫ ਹੈ। ਅਸੀਂ ਆਪਦੀ ਭੈਣ ਨਾਲ, ਮੈਂ ਆਇਆ ਪਟਿਆਲੇ ਤੋਂ ਵੀ ਪਰਲੇ ਪਾਸੇ ਪਾਤੜਾਂ ਕੋਲੋਂ ਆਇਆ, ਵੀ ਇੰਨੀ ਦੂਰੋਂ ਮੇਰੇ ਨਾਲ ਸਾਰੀ ਟੀਮ, ਚੰਡੀਗੜ੍ਹੋਂ ਵੀ ਸਟੂਡੈਂਟਸ ਆਏ ਨੇ, ਕਿਉਂਕਿ ਇਹ ਤਾਂ ਬਹੁਤ ਛੋਟੀ ਕਾਲ ਸੀ। ਜੇ ਸਾਡੀ ਵੱਡੀ ਭੈਣ ਨੇ ਸਾਨੂੰ ਚੰਗੀ ਤਰ੍ਹਾਂ ਕਾਲ ਕੀਤੀ ਹੁੰਦੀ, ਨਾ ਨਾ ਕਰਦੇ ਇੱਥੇ 150-200 ਗੱਡੀ ਹੋਣੀ ਸੀ। ਵੀ ਕਹਿਣ ਦਾ ਮਤਲਬ ਚੰਗੀ ਤਰ੍ਹਾਂ ਕਾਲ ਵੀ ਨਹੀਂ ਕੀਤੀ ਤਾਂ ਵੀ ਐਡਾ ਇਕੱਠ ਹੈ। ਵੀ ਇਹ ਜਿਹੜੀ ਹੱਕ ਸੱਚ ਦੀ ਲੜਾਈ ਹੈ ਸਰਕਾਰਾਂ ਖਿਲਾਫ, ਇਹ ਦੀਦੀ ਦੀ ਐਤਕੀ ਦੀ ਲੜਾਈ ਨਹੀਂ ਹੈਗੀ, ਇਹ ਬਹੁਤ ਪੁਰਾਣੀ ਲੜਾਈ ਹੈ। ਪਹਿਲਾਂ ਯੂਨੀਵਰਸਿਟੀ 'ਚ ਵੀ ਬਹੁਤ ਧੱਕੇ ਚੱਲਦੇ ਨੇ ਪਾਰਟੀਆਂ ਦੇ, ਕਿਉਂਕਿ ਪੋਲੀਟੀਕਲ ਪਾਰਟੀਆਂ ਦਾ ਉੱਥੇ ਦਬਦਬਾ ਹੈ। ਉਦੋਂ ਵੀ ਦੀਦੀ ਸਟੂਡੈਂਟ ਪਾਰਟੀ ਵਿੱਚ ਰਹੇ ਨੇ, ਬਹੁਤ ਜ਼ਿਆਦਾ ਲੜਾਈਆਂ ਲੜੀਆਂ ਨੇ।
ਚਲੋ ਹੁਣ ਕੀ ਅਗਲਾ ਟਾਰਗੇਟ ਕੀ ਹੈਗਾ ਆ? ਮੰਨ ਲਓ ਵੀ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਅਗਲਾ ਟਾਰਗੇਟ ਕੀ?
ਫਿਰ ਅਸੀਂ ਜੋ ਵੀ ਸਾਡੀ ਵੱਡੀ ਭੈਣ ਦਾ ਹੁਕਮ ਹੋਊਗਾ, ਉਹ ਹਿਸਾਬ ਨਾਲ ਅਸੀਂ ਡੇਟ ਰੱਖਾਂਗੇ, ਜੋ ਵੀ ਅਸੀਂ ਧਰਨਾ ਲਾਵਾਂਗੇ ਕਿ ਕੋਈ ਸੜਕ ਰੋਕਾਂਗੇ, ਕਿਉਂਕਿ ਇਹ ਲੜਾਈ ਭਗਵੰਤ ਮਾਨ ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਹੁੰਦਾ ਸੀ ਵੀ ਮੇਰੀ ਸਰਕਾਰ ਲਿਆਓ, ਵੀ ਆਮ ਆਦਮੀ ਸਰਕਾਰ ਹੈ। ਆਮ ਆਦਮੀ ਅੱਜ ਸਭ ਤੋਂ ਵੱਧ ਰੁਲ ਰਿਹਾ, ਤੁਹਾਨੂੰ ਦਿਖ ਰਿਹਾ ਹੋਊਗਾ ਅੱਜ ਦੇ ਟਾਈਮ 'ਚ ਆਮ ਆਦਮੀ ਦਾ ਜੋ ਬੁਰਾ ਹਾਲ ਹੈ ਉਹ ਕਿਸੇ ਦਾ ਨਹੀਂ ਹੈਗਾ। ਭਗਵੰਤ ਮਾਨ ਉਹੀ ਸੀ ਜਿਹੜਾ ਕਦੇ ਅੱਗ ਬੁਝਾਉਂਦਾ ਫਿਰਦਾ ਹੁੰਦਾ ਸੀ, ਵੀ ਇਹਦਾ ਮਤਲਬ ਸਾਰੇ ਡਰਾਮੇ ਸੀ। ਅੱਜ ਸਾਰਾ ਕੁਝ ਭੁੱਲ ਗਿਆ ਉਹ। ਅੱਜ ਇੱਕ ਭੈਣ ਨਾਲ ਸਾਡੀ ਨਾਲ ਧੱਕਾ ਹੋਇਆ, ਦੇਖੋ ਆ ਕੇ ਕੋਈ ਗੁੰਡੇ ਆ ਕੇ ਇੱਥੇ ਸਿੱਧਾ ਆ ਕੇ ਗਲ ਪੈ ਰਹੇ ਨੇ, ਵੀ ਉਹਨਾਂ 'ਚ ਕਿੰਨੀ ਹਿੰਮਤ ਹੈ। ਇਹਦਾ ਮਤਲਬ ਉਹਨਾਂ ਸਰਕਾਰ ਦੀ ਸ਼ਹਿ ਹੈ। ਤਾਂ ਸਾਡੀ ਲੜਾਈ ਬਹੁਤ ਬਰਕਰਾਰ ਰਹੂਗੀ, ਜਿੱਥੇ ਤੱਕ ਸਾਡੀ ਭੈਣ ਜਾਊਗੀ ਅਸੀਂ ਉਹਦੇ ਨਾਲ ਖੜਾਂਗੇ, ਡਟ ਕੇ ਖੜਾਂਗੇ, ਲੜਾਈ ਲੜਾਂਗੇ। ਹਾਂਜੀ।
ਤੁਸੀਂ ਦੇਖੋ, ਹੁਣ ਤੁਸੀਂ ਗੱਲਾਂ ਸਾਰੀਆਂ ਸੁਣੀਆਂ, ਪਿੱਛੇ ਵੀ ਤਸਵੀਰਾਂ ਦੇਖ ਲਿਓ ਤੁਸੀਂ, ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ, ਕਿਉਂਕਿ ਇੱਥੇ ਇਕੱਠ ਸਰਬ ਸਾਂਝੀ ਇਕੱਤਰਤਾ ਜਿਹੜੀ ਇੱਥੇ ਕੀਤੀ ਗਈ ਹੈ, ਇਹਦੇ ਵਿੱਚ ਤਕਰੀਬਨ ਜਿਹੜੇ ਨੇੜੇ ਤੇੜੇ ਦੇ ਪਿੰਡ ਹੈਗੇ ਆ, ਉਹ ਉੱਥੇ ਦੇ ਲੋਕ ਹੈ, ਪੰਚ, ਸਰਪੰਚ, ਇਹਨਾਂ ਤੋਂ ਇਲਾਵਾ ਹੋਰ ਕਿਸਾਨ ਜਥੇਬੰਦੀਆਂ ਵੀ ਇੱਥੇ ਜਿਹੜੀਆਂ ਮੌਕੇ ਦੇ ਉੱਤੇ ਪਿੰਡ ਵਾਸੀਆਂ ਦਾ ਸਾਥ ਦੇਣ ਵਾਸਤੇ ਇਹ ਪਹੁੰਚੀਆਂ ਹੋਈਆਂ ਨੇ। ਤੇ ਇਹਨਾਂ ਦਾ ਮੇਨ ਮੋਟਿਵ ਇਹੀ ਹੈ ਵੀ ਜਿਹੜੇ ਰੇਤ ਦੇ ਭਰੇ ਹੋਏ ਟਿੱਪਰ ਹੈਗੇ ਆ, ਉਹ ਪਿੰਡ ਦੇ ਵਿੱਚੋਂ ਨਹੀਂ ਲੰਘਣ ਦੇਣੇ। ਤੇ ਤਸਵੀਰਾਂ ਤੁਹਾਨੂੰ ਇੱਧਰ ਦੀ ਵੀ ਦਿਖਾਉਂਦੇ ਆ,
ਟਿੱਪਰਾਂ ਵਾਲਿਆਂ ਨਾਲ ਅਸੀਂ ਜੋ ਮੰਗਦੇ ਸਾਨੂੰ ਉਹ ਦਿੱਤਾ ਜਾਵੇ, ਸਾਡਾ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ।
ਕਿਉਂਕਿ ਦੇਖੋ ਇਹ ਜਿਹੜੀ ਮੀਟਿੰਗ ਸੀ ਇਹ 9 ਵਜੇ ਤੋਂ ਲੈ ਕੇ 12 ਵਜੇ ਤੱਕ ਜਿਹੜੀ ਇਹ ਕੀਤੀ ਜਾਣੀ ਹੈ।
ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਤੁਸੀਂ ਦੇਖੋ ਕਿੰਨਾ ਇਕੱਠ ਜਿਹੜਾ ਹੈਗਾ ਵਾ ਇਹ ਕੀਤਾ ਗਿਆ ਆ।
ਹੁਣ ਮੈਂ ਬੇਨਤੀ ਕਰਾਂ।
ਗੌਂਸਗੜ੍ਹ ਵਿੱਚੋਂ ਟਿੱਪਰਾਂ ਨੂੰ ਬੰਦ ਕਰਵਾਉਣ ਵਾਸਤੇ ਪੁਰਜੋਰ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਤੇ ਜਿਹੜੇ ਢਾਡੀ ਜਥੇ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਵੀ ਕਵਿਤਾਵਾਂ ਲਿਖੀਆਂ ਨੇ। ਉਸ ਤੋਂ ਪਹਿਲਾਂ ਗੀਤ ਵੀ ਰਾਹੋਂ ਰੋਡ ਦੇ ਉੱਤੇ ਗਾ ਚੁੱਕੇ ਨੇ। ਕਵਿਤਾ ਕੀ ਲਿਖੀ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ। ਬਾਈ ਜੀ, ਕੀ ਨਾਮ ਆ ਤੁਹਾਡਾ?
ਕਾਬਲ ਸਿੰਘ ਰਠੌਰ ਜੀ।
ਰਠੌਰ ਸਾਹਿਬ, ਸਾਨੂੰ ਦੱਸੋ ਕੀ ਕਵਿਤਾ ਲਿਖੀ ਹੈ ਤੁਸੀਂ,
ਇਹ ਜੀ ਜੋ ਮੁੱਦਾ ਅੱਜ ਦਾ ਜਿਹੜਾ ਇੱਥੇ ਰੱਖਿਆ ਗਿਆ ਹੈ, ਉਹਦੇ ਪਰਥਾਏ ਆ ਵੀ ਜੋ ਓਵਰਲੋਡ ਟਿੱਪਰ ਲੰਘਦੇ ਆ, ਇਹ ਲੰਘਣ ਤੋਂ ਪਹਿਲਾਂ ਸਾਡੇ ਰੋਡ ਬਣਾਏ ਜਾਣ। ਇੱਕ ਸਾਡਾ ਇਹ ਮੁੱਦਾ ਤੇ ਇੱਕ ਜਿਹੜਾ ਇਹਨਾਂ ਨੇ ਹੱਥੋਂ ਪਾਈ ਕੀਤੀ ਸਾਡੇ ਜੋ ਧਰਨੇਕਾਰੀਆਂ ਦੇ ਉੱਪਰ, ਸਾਡੀ ਭੈਣ ਸਿਮਰਜੀਤ ਕੌਰ ਗਿੱਲ ਪਰ, ਅਤੇ ਉਹਦੇ ਪਰਥਾਏ ਲਿਖੀ ਕਵਿਤਾ ਜੀ ਇਹ ਹੈਗਾ ਜੀ।
ਸੁਣਾਇਆ ਜਾਵੇ ਜਰਾ।
ਕਿਉਂਕਿ ਜੇਕਰ ਇਹ ਭੈਣ ਸਿਮਰਜੀਤ ਕੌਰ ਗਿੱਲ ਨਾ ਅਗਵਾਈ ਕਰਦੀ, ਨਾ ਧਰਨੇ ਲਾਉਂਦੇ, ਟਿੱਪਰ ਬੰਦ ਨਹੀਂ ਸੀ ਹੋਣੇ। ਅੱਜ ਟਿੱਪਰ ਬੰਦ ਹੈ, ਪਰ ਉਹਦੇ ਵਾਸਤੇ ਮੈਂ ਇਹ ਮੌਕੇ ਦੀ ਕਵਿਤਾ ਲਿਖੀ ਹੈ ਜੀ, ਸੁਣਨ।
ਬੂਥਗੜ੍ਹ ਤੇ ਗੌਂਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ, ਬੂਥਗੜ੍ਹ ਤੇ ਗੌਂਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ, ਵੱਡੇ ਵੱਡੇ ਲੀਡਰਾਂ ਦੇ ਕਰਤੇ ਖੱਟੇ ਦੰਦ ਬਈ, ਬੂਥਗੜ੍ਹ ਤੇ ਗੌਂਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ। ਭੈਣ ਸਿਮਰਨਜੀਤ ਕੌਰ ਨੇ ਕੀਤੀ ਬੜੀ ਦਲੇਰੀ ਹੈ, ਪਿੰਡ ਦੀਆਂ ਮਾਵਾਂ ਧੀਆਂ ਭੈਣਾਂ ਤਾਈਂ ਦਿੱਤੀ ਹੱਲਾ ਸ਼ੇਰੀ ਹੈ। ਭੈਣ ਸਿਮਰਨਜੀਤ ਕੌਰ ਨੇ ਕੀਤੀ ਬੜੀ ਦਲੇਰੀ ਹੈ, ਪਿੰਡ ਦੀਆਂ ਮਾਵਾਂ ਭੈਣਾਂ ਤਾਈਂ ਦਿੱਤੀ ਹੱਲਾ ਸ਼ੇਰੀ ਹੈ। ਵਿੱਚ ਸੜਕ ਦੇ ਨਾਕਾ ਲਾ ਕੇ ਕੀਤਾ ਇਹ ਪ੍ਰਬੰਧ ਬਈ, ਬੂਥਗੜ੍ਹ ਤੇ ਗੌਂਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ। ਆਖਿਆ ਪਹਿਲਾਂ ਸਰਕਾਰਾਂ ਨੂੰ ਰੋਡ ਬਣਾਉਣੇ ਪੈਣੇ ਐ, ਰੋਡ ਬਣਾਓ ਪੱਕੇ ਚੌੜੇ ਤਾਂ ਫਿਰ ਲੰਘਣ ਦੇਣੇ ਐ। ਸੜਕਾਂ ਸਾਡੀਆਂ ਤੋੜ ਕੇ ਇਹਨਾਂ ਪਾਇਆ ਬਹੁਤਾ ਗੰਦ ਬਈ, ਬੂਥਗੜ੍ਹ ਤੇ ਗੌਂਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ, ਬੂਥਗੜ੍ਹ ਤੇ ਗੌਂਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ। ਬਲਾਕ ਪ੍ਰਧਾਨ ਹੈ ਬਣਿਆ ਜਿਹੜਾ ਕਿਸੇ ਕੰਮ ਨਾ ਆਇਆ ਏ, ਰੇਤ ਤਸਕਰਾਂ ਕੋਲੋਂ ਉਸਨੇ ਪੈਸਾ ਖੂਬ ਕਮਾਇਆ ਏ। ਫੌੜੀਆਂ ਦੇ ਨਾਲ ਤੁਰਨੇ ਲਾਇਆ ਫਿਰ ਵੀ ਪੈਂਦੀ ਠੰਡ ਨਹੀਂ, ਬੂਥਗੜ੍ਹ ਤੇ ਗੌਂਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ। ਹੱਥੋਂ ਪਾਈ ਉੱਤੇ ਉਤਰੇ ਹੱਦਾਂ ਟੱਪੀਆਂ ਸਾਰੀਆਂ ਨੇ, ਧਰਨੇ ਉੱਤੇ ਬੈਠਿਆਂ ਦੇ ਡੰਡੇ ਕਿਰਪਾਨਾਂ ਮਾਰੀਆਂ ਨੇ। ਸਾਰੀ ਦਰਦ ਕਹਾਣੀ ਦਾ ਅੱਜ ਜੋੜ ਛਣਾਇਆ ਛੰਦ ਬਈ, ਕਾਬਲ ਬੂਥਗੜ੍ਹ ਵਾਲੇ ਨੇ ਅੱਜ ਜੋੜ ਛਣਾਇਆ ਛੰਦ ਬਈ, ਬੂਥਗੜ੍ਹ ਅਤੇ ਗੌਂਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਅਲੱਗ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਆ, ਸਰਪੰਚਾਂ ਨੇ, ਪੰਚਾਂ ਨੇ, ਕਿਸਾਨ ਜਥੇਬੰਦੀਆਂ ਵੀ ਨਾਲ ਖੜ ਗਈਆਂ ਨੇ ਤੇ ਕਾਬਲ ਸਿੰਘ ਰਠੌਰ ਨੇ ਕਵਿਤਾ ਦੇ ਰੂਪ ਵਿੱਚ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਤਾਂ ਕਿ ਟਿੱਪਰਾਂ ਨੂੰ ਗੌਂਸਗੜ੍ਹ ਪਿੰਡ ਦੇ ਵਿੱਚੋਂ ਲੰਘਣਾ ਬੰਦ ਕੀਤਾ ਜਾ ਸਕੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮਈ ਦੇ ਨਾਲ ਪ੍ਰਦੀਪ ਭੰਡਾਰੀ, Ludhiana live.